ਫਸਟ ਸਟੈਂਡ ਦੇ ਬਿਲਕੁਲ ਸਾਹਮਣੇ ਚਲੋ ਸ਼ੁਕਰ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਲਿਖੀ ਹੋਈ ਤਾਂ ਹੈ ਪਰ ਲਿਖੀ ਕਿੱਥੇ ਸਾਨੂੰ ਸਾਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਨ ਵਾਸਤੇ ਜਾਂ ਸਾਡੀਆਂ ਜਿਹੜੀਆਂ ਪੀੜ੍hiyan ਉਹਨਾਂ ਨੂੰ ਇਹ ਦਿਖਾਉਣ ਵਾਸਤੇ ਕਿ ਤੁਹਾਡੀ ਜਿਹੜੀ ਪੰਜਾਬੀ ਹੈ ਇਹਦੀ ਕੋਈ ਅਹਿਮੀਅਤ ਨਹੀਂ ਗੁਜਰਾਤ ਕਣੀ ਤਾਮਾ ਨਾਟਕ ਨੂੰ ਚਲੇ ਜਾਇਓ ਉਹਨਾਂ ਦੀ ਮਾਤ ਪਾਸ਼ਾ ਉੱਪਰ ਹੋਊਗੀ ਪਰ ਜਦੋਂ ਪੰਜਾਬ ਦੇ ਵਿੱਚ ਆਉਨੇ ਆ ਉਦੋਂ ਹੀ ਕਿਉਂ ਇਹਨਾਂ ਨੂੰ ਸਾਡੀ ਇਸ ਭਾਸ਼ਾ ਨਾਲ ਅਲਰਜੀ ਹੈ ਵਾਜੂ ਗਾਇ ਖਾਲਸਾ ਵਜ ਕੀ ਫਤਿਹ ਦੋਸਤੋ ਇਸ ਟਾਈਮ ਆਪਾਂ ਖੜੇ ਆ ਬੱਸ ਸਟੈਂਡ ਮੁਹਾਲੀ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਕਿ ਸਦੀਆਂ ਤੋਂ ਪਿਛਲੀ ਵਾਰ ਬਾਦਲ ਸਰਕਾਰ ਵੀ ਕਹਿੰਦੀ ਸੀ ਕਿ ਅਸੀਂ ਨੂੰ ਇੱਕ ਦੁਨੀਆ ਦਾ ਅਜੂਬਾ ਬਣਾਵਾਂਗੇ ਇਹ ਬੱਸ ਸਟੈਂਡ ਨੂੰ ਉਦਾਂ ਦਾ ਵੀ ਲੰਘੇ ਤੇ 5 ਸਾਲ ਕਾਂਗਰਸ ਦੇ ਵੀ ਲੰਘੇ ਤੇ 3 ਸਾਲ ਤਕਰੀਬਨ 2.5 3 ਸਾਲ ਇਹਨਾਂ ਦੇ ਵੀ ਲੰਘੇ ਜਿਹੜਾ ਬੱਸ ਸਟੈਂਡ ਜੂੰਦਾ ਤੂੰ ਹੈ ਪਰ ਇਸ ਸਰਕਾਰ ਦੇ ਵਿੱਚ ਜਿਹੜਾ ਕੁਝ ਦੇਖਣ ਨੂੰ ਮਿਲੇ ਆਪਾਂ ਨੂੰ ਇਹ ਦੇਖੋ ਪਹਿਲਾ ਸਟੈਂਡ ਦੇ ਬਿਲਕੁਲ ਸਾਹਮਣੇ ਚਲੋ ਸ਼ੁਕਰ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਲਿਖੀ ਹੋਈ ਤਾਂ ਹੈ ਪਰ ਲਿਖੀ ਕਿੱਥੇ ਸਾਨੂੰ ਸਾਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਨ ਵਾਸਤੇ ਜਾਂ ਸਾਡੀਆਂ ਜਿਹੜੀਆਂ ਪੀੜ੍hiyan ਉਹਨਾਂ ਨੂੰ ਇਹ ਦਿਖਾਉਣ ਵਾਸਤੇ ਕਿ ਤੁਹਾਡੀ ਜਿਹੜੀ ਪੰਜਾਬੀ ਹੈ ਇਹਦੀ ਕੋਈ ਅਹਿਮੀਅਤ ਨਹੀਂ ਤੁਸੀਂ ਗੁਜਰਾਤ ਮੈਂ ਪਹਿਲਾਂ ਹੀ ਬੋਲਿਆ ਸੀ ਗੁਜਰਾਤ ਕਣੀ ਤਾਮਨਾਟ ਕਣੀ ਚਲੇ ਜਾਇਓ ਉਹਨਾਂ ਦੀ ਮਾਤ ਪਾਸ਼ਾ ਉੱਪਰ ਹੋਊਗੀ ਪਰ ਜਦੋਂ ਪੰਜਾਬ ਦੇ ਵਿੱਚ ਆਉਨੇ ਆ ਉਦੋਂ ਹੀ ਕਿਉਂ ਇਹਨਾਂ ਨੂੰ ਸਾਡੀ ਇਸ ਭਾਸ਼ਾ ਨਾਲ ਅਲਰਜੀ ਹੈ ਕਿਉਂ ਥੱਲੇ ਲਿਖਿਆ ਜਾਂਦਾ ਏ ਚਲੋ ਇਹ ਤਾਂ ਸ਼ੁਕਰ ਹੈ ਲਿਖਤਾ ਦਿੱਤੀ ਪਰ ਲਿਖੀ ਕਿੱਥੇ ਇਹੀ ਭਾਸ਼ਾ ਸਾਡੀ ਉੱਪਰ ਹੋਵੇ ਇਹ ਦੋ ਲਿਖਣੀਆਂ ਲਿਖੋ ਨਹੀਂ ਲਿਖਣੀਆਂ ਨਾਲੇ ਕੋ ਸਾਨੂੰ ਇਹਨਾਂ ਨਾਲ ਕੋਈ ਮਤਲਬ ਨਹੀਂ ਕੋਈ ਸਾਡਾ ਇਹਨਾਂ ਨਾਲ ਵਿਰੋਧ ਵੀ ਨਹੀਂ ਪਰ ਸਾਡੀ ਭਾਸ਼ਾ ਜਦੋਂ ਥੱਲੇ ਲਿਖੀ ਹੁੰਦੀ ਹੈ ਅਗਰ ਇਹ ਥੋੜੇ ਦਿਨਾਂ ਬਾਅਦ ਨਾ ਇਸ ਵਰਤਾਂ ਦਾ ਸਰਕਾਰ ਨੇ ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ ਔਰ ਜਿੱਥੇ ਵੀ ਦੇਖਦੇ ਆ ਉਹ ਜਿੱਥੇ ਬਾਹਰ ਲਿਖਿਆ ਵਾ ਉੱਥੇ ਵੀ ਉੱਥੇ ਵੀ ਦੇਖ ਲਓ ਪੰਜਾਬੀ ਥੱਲੇ ਹੈ ਉੱਪਰ ਇੰਗਲਿਸ਼ ਹੇਠਾਂ ਪੰਜਾਬੀ ਤੇ ਜਿੱਥੇ ਅੰਦਰ ਜਾਣ ਵਾਸਤੇ ਲਿਖਿਆ ਵਾ ਸਾਹਮਣੇ ਦੇਖ ਲਓ ਵੀ ਨੇ ਉੱਥੇ ਵੀ ਉੱਪਰ ਇੰਗਲਿਸ਼ ਥੱਲੇ ਪੰਜਾਬੀ ਸੋ ਕਿਉਂ ਸਾਡੇ ਨਾਲ ਸਰਕਾਰਾਂ ਮਤਰਈ ਵਾਲਾ ਸਲੂਕ ਕਰਦੀਆਂ ਤੇ ਜਦੋਂ ਅਸੀਂ ਆਵਾਜ਼ ਚੱਕਦੇ ਸਾਨੂੰ ਖਾਲਸਤਾਨੀ ਸਾਨੂੰ ਵੱਖਵਾਦੀ ਪਤਾ ਨਹੀਂ ਕਿਹੜੇ ਕਿਹੜੇ ਨਾਵਾਂ ਨਾਲ ਇਹ ਸਰਕਾਰਾਂ ਨਾਮ ਦੇ ਦਿੰਨੀਆਂ ਸਾਨੂੰ ਸੋ ਬੇਨਤੀ ਹੈ ਬਾਦ ਸਾਹਿਬ ਨੂੰ ਕਿ ਤੁਸੀਂ ਕਹਿੰਦੇ ਸੀ ਕਿ ਦੁਕਾਨਾਂ ਦੇ ਮੂਹਰੇ ਬੋਰਡ ਲਾਓ ਪੰਜਾਬੀ ਦੇ ਵਿੱਚ ਮੈਂ ਇੰਨੇ ਟਾਈਮ ਦਾ ਤੁਹਾਨੂੰ ਟਾਈਮ ਦਿੰਦਾ ਪਰ ਪਹਿਲਾਂ ਆਪਣੇ ਪੀੜੀ ਥੱਲੇ ਸੋਟਾ ਮਾਰੋ ਮਾਨ ਸਾਹਿਬ ਤੁਸੀਂ ਆਪਣੇ ਜਿਹੜੀ ਤੁਹਾਡੀ ਪ੍ਰਪਰਤੀ ਹੈ ਸਰਕਾਰ ਦੀ ਉੱਤੇ ਦੇਖੋ ਕਿ ਮਾਂ ਬੋਲੀ ਪੰਜਾਬੀ ਦਾ ਸਤਿਕਾਰ ਹੁੰਦਾ ਹੈ ਕਿ ਨਹੀਂ ਸੋ ਇਸ ਵਾਰ ਧਿਆਨ ਦਿਓ ਮੈਂ ਸਾਨੂੰ ਇਹਨਾਂ ਵਾਰ ਵੀ ਧਿਆਨ ਦੇਣਾ ਪਊਗਾ ਫਿਰ ਤੁਸੀਂ ਕਹਿੰਦੇ ਨੇ ਕਿਸਾਨ ਯੂਨੀਅਨ ਵਾਲੇ ਵਿਹਲੇ ਆ ਇਹ ਤਾਂ ਧਰਨੇ ਲਾ ਕੇ ਬੈਠ ਜਾਣੇ ਸਾਨੂੰ ਮਜਬੂਰ ਨਾ ਕਰੋ ਇਸ ਵਲ ਆਵਾਜ਼ ਚੁੱਕਣ ਲਈ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ